ਹਾਂਜੀ, ਸਪੈਸ਼ਲ ਨੈਕ ਡਿਜ਼ਾਈਨ ਵਾਲੇ ਸੂਟ ਆ ਚੁੱਕੇ ਨੇ। ਇਹ ਔਰਗੈਂਜ਼ਾ ਦਾ ਸਟੱਫ ਹੁੰਦਾ ਜੀ, ਔਰਗੈਂਜ਼ਾ ਦੀ ਸ਼ਰਟ ਹੁੰਦੀ ਸ਼ਾਈਨ ਵਾਲਾ ਐਂਡ ਦੁਪੱਟੇ ਔਰਗੈਂਜ਼ਾ ਦੇ ਹੁੰਦੇ ਨੇ, ਬਾਟਮ ਸਟੋਨ ਦੀ ਹੁੰਦੀ ਹੈ। ਵੀਡੀਓ ਨੂੰ ਧਿਆਨ ਨਾਲ ਪਲੀਜ਼ ਚੈੱਕ ਕਰਨਾ, ਕਿਉਂਕਿ ਜਿੰਨੇ ਵੀ ਇਹਨਾਂ ਦੇ ਡਿਜ਼ਾਈਨ ਹੋਣਗੇ, ਅਲੱਗ-ਅਲੱਗ ਨੈਕ ਡਿਜ਼ਾਈਨ ਬਣੇ ਹੋਣਗੇ, ਉਸੇ ਤਰ੍ਹਾਂ ਦਾ ਹੀ ਇਹਨਾਂ ਦਾ ਅਲੱਗ-ਅਲੱਗ ਪ੍ਰਾਈਸ ਆਏਗਾ। ਕਿਸੇ ਦੇ ਨਾਲ ਪਲੇਨ ਦੁਪੱਟੇ ਆ ਜੀ, ਕਿਸੇ ਦੇ ਨਾਲ ਵਰਕ ਕੀਤੇ ਦੁਪੱਟੇ ਹੋਣ ਕਰਕੇ ਪ੍ਰਾਈਸ ਸਭ ਦਾ ਅਲੱਗ-ਅਲੱਗ ਆਏਗਾ। ਇਸ ਕਰਕੇ ਵੀਡੀਓ ਨੂੰ ਪਲੀਜ਼ ਧਿਆਨ ਨਾਲ ਜ਼ਰੂਰ ਚੈੱਕ ਕਰਿਆ ਕਰੋ, ਪ੍ਰਾਈਸ ਨਾਲ ਮੈਂਸ਼ਨ ਕੀਤੇ ਹੁੰਦੇ ਨੇ। ਇਹ ਚਨੌਨ ਦਾ ਫੈਬਰਿਕ ਆ ਜੀ, ਸ਼ਰਟਾਂ ਚਨੌਨ ਦੀਆਂ ਆਉਣਗੀਆਂ ਐਂਡ ਬਾਟਮ ਜਿਹੜੀ ਉਹ ਕਰੇਪ ਦੀ ਆਏਗੀ, ਵਿਦਆਊਟ ਦੁਪੱਟਾ ਸੂਟ ਹੋਣਗੇ। ਇਹ ਫੈਬਰਿਕ ਹੋਏ ਜਾਏਗੀ ਢਾਈ ਢਾਈ ਮੀਟਰ ਦਾ ਵਿਦਆਊਟ ਦੁਪੱਟਾ। ਐਂਡ ਇਹ ਬਹੁਤ ਜ਼ਿਆਦਾ ਸੋਹਣੇ ਲਾਈਟ ਕਲਰ ਦੇ ਵਿੱਚ, ਤੁਸੀਂ ਆਫਿਸ ਵੇਅਰ ਵਾਸਤੇ ਵੀ ਇਹ ਲੈ ਸਕਦੇ ਹੋ ਤੇ ਇਦਾਂ ਦੇ ਸੂਟ, ਸਰਦਾਰੀ ਜੀ ਸੂਟ ਬਹੁਤ ਪਿਆਰੇ ਲੱਗਦੇ ਨੇ। ਪ੍ਰਿੰਟਡ ਸੂਟ ਆਪਾਂ ਐਡ ਕੀਤੇ ਹੋਏ ਨੇ ਵਧੀਆ ਪ੍ਰਿੰਟ ਦੇ ਵਿੱਚ, ਪ੍ਰਾਈਸ ਵੀ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਤੁਸੀਂ ਕੋਈ ਵੀ ਪ੍ਰਿੰਟ ਲੈ ਸਕਦੇ ਹੋ ਐਂਡ ਇਹਨਾਂ ਸੂਟਾਂ ਦੇ ਨਾਲ ਪਲੇਨ ਬਾਟਮ ਨਾਲ ਵਰਕ ਵੀ ਕਰਵਾ ਸਕਦੇ ਹੋ।